ਜੀ ਸਤਿ ਸ਼੍ਰੀ ਅਕਾਲ ਜੀ, Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ। ਜਿਹੜੇ ਵੀ ਵੀਡੀਓ ਤੇ ਨਵੇਂ ਵੀਵਰਸ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜੀ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਜੀ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਤੇ ਅੱਜ ਜੀ ਰਾਤ ਬਹੁਤ ਜ਼ਿਆਦਾ ਹਨੇਰੀ ਮੀਂਹ ਇੰਨਾ ਜ਼ਿਆਦਾ ਆਇਆ ਨਾ, ਮੀਂਹ ਤਾਂ ਵੈਸੇ ਥੋੜ੍ਹਾ ਹੀ ਸੀ ਆਪਣੇ ਵੀ ਮੰਨ ਲਾ ਪੰਤਾਲੇ ਜੇ ਥੋੜ੍ਹੇ ਥੋੜ੍ਹੇ ਜਿਹੇ ਚੱਲਦੇ ਜੇ, ਧਰਤੀ ਗਿੱਲੀ ਜਿਹੀ ਕਰ ਗਿਆ ਤੇ ਹਨੇਰੀ ਬਹੁਤ ਚੱਲੀ ਬਹੁਤ ਜ਼ਿਆਦਾ। ਤੇ ਬਸ ਹੁਣ ਆਪਾਂ ਝਾੜੂ ਪੋਚਾ ਕਰਕੇ ਹਟਿਆ, ਇੰਨੇ ਜ਼ਿਆਦਾ ਪੱਤੇ, ਇੰਨਾ ਉਹ ਹੋਇਆ, ਮਸਾਂ ਸਫਾਈ ਕੀਤੀ ਹੈ, ਨਾਲ ਹੁੰਦੇ ਫੇਰ ਹਵਾ ਚੱਲ ਪਈ, ਹੁਣ ਵਾਧੂ ਸਾਰੀ ਹਵਾ ਫੇਰ ਚੱਲੀ ਜਾਂਦੀ ਹੈਗੀ। ਤੇ ਆਪਾਂ ਸੋਚਿਆ ਤਾਂ ਤੁਸੀਂ ਵੀ ਦੱਸੋ ਵੀ ਤੁਹਾਡੇ ਜਿਹੜਾ ਤੁਹਾਡੇ ਕਣੀ ਮੀਂਹ ਹਨੇਰੀ ਕਿਵੇਂ ਦਾ ਰਿਹਾ ਹੈਗਾ, ਵੀ ਤੁਸੀਂ ਆਪੋ ਆਪਣੇ ਏਰੀਆ ਦਾ ਦੱਸਿਓ ਵੀ ਤੁਹਾਡੇ ਵੀ ਮੀਂਹ ਜਿਹੜਾ ਗਾ ਪੈ ਗਿਆ ਜਾਂ ਹਨੇਰੀ ਆਈ ਸੀ ਇਕੱਲੀ। ਤੇ ਆਪਣੇ ਤਾਂ ਨਾਲੇ ਹਨੇਰੀ ਨਾਲੇ ਮੀਂਹ ਬਹੁਤ ਜ਼ਿਆਦਾ ਆਇਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਆਪਦੇ ਇਲਾਕੇ ਦਾ ਵੀ ਤੁਹਾਡੇ ਇਲਾਕੇ 'ਚ ਕਿਹੋ ਜਿਹਾ ਰਿਹਾ ਮੌਸਮ। ਤੇ ਬਾਕੀ ਜੀ ਬਸ ਕਣਕਾਂ ਦਾ ਕੰਮ ਤਾਂ ਸਾਰਿਆਂ ਦਾ ਨਿਬੜ ਚੁੱਕਿਆ ਤਕਰੀਬਨ, ਜਿਹੜੀਆਂ ਤੂੜੀਆਂ ਨੇ ਉਹ ਵੀ ਬਣ ਗਈਆਂ। ਵਿੱਚ ਥੋੜ੍ਹਾ ਬਹੁਤੇ ਏਰੀਏ ਹੋਣਗੇ ਜਿਹੜੇ ਵੀ ਜਿੱਥੇ ਜਿਹੜਾ ਮੌਸਮ ਆਹ ਵੀ ਨਹੀਂ ਉਹ ਹੋਇਆ ਹੋਣਾ, ਤੂੜੀ ਤਾੜੀ ਰਹਿੰਦੀ ਹੋਈ। ਅਸੀਂ ਮੋਗੇ ਸਾਈਡ ਗਏ ਸੀ, ਉਹ ਆਪਾਂ ਬਾਬਾ ਜੀ ਦੇ ਜਾਂਦੇ ਹੁੰਦੇ ਰੌਲੀ ਸਾਹਿਬ ਗੁਰੂ ਘਰ ਬੁੱਧਵਾਰ।
ਰੌਲੀ ਸਾਹਿਬ ਜਾਂਦੇ ਹੁੰਦੇ ਜੀ ਆਪਾਂ ਅਸੀਂ ਗੁਰੂ ਘਰ ਬੁੱਧਵਾਰ ਨੂੰ ਬਾਬਾ ਜੀ ਦੇ ਹਾਜ਼ਰੀਆਂ ਲਾਉਣ ਅਰਦਾਸਾਂ 'ਚ। ਅਤੇ ਉੱਧਰ ਸਾਈਡ 'ਤੇ ਬਹੁਤ ਜ਼ਿਆਦਾ ਘਰਾਂ ਦੀਆਂ ਜਿਹੜੀਆਂ ਕਣਕਾਂ ਤੂੜੀਆਂ ਸੀ ਜਿਹੜੀਆਂ ਬਣਾਉਣ ਵਾਲੀਆਂ ਪਈਆਂ ਸੀ ਬਹੁਤ ਜ਼ਿਆਦਾ। ਅਤੇ ਮੈਂ ਜਦੋਂ ਵੀਡੀਓ ਬਣਾ ਰਹੀ ਸੀ, ਇਸ ਤੋਂ ਬਾਅਦ ਜੀ ਮੇਰੇ ਫੋਨ ਦੀ ਬੈਟਰੀ ਜਿਹੜੀ ਲੋਅ ਹੋ ਗਈ ਅਤੇ ਵੀਡੀਓ ਬਣਾਈ ਨਹੀਂ ਗਈ ਹੈਗੀ, ਅਤੇ ਤਾਂ ਕਰਕੇ ਜਿਹੜੀਆਂ ਗੱਲਾਂ ਸੀ ਉਹ ਵਿੱਚ ਵਿਚਾਲੇ ਹੀ ਰਹਿ ਗਈਆਂ। ਅਤੇ ਮੈਂ ਸੋਚਿਆ ਮੈਂ ਪਤਾ ਤੁਹਾਨੂੰ ਦੱਸ ਦਈਏ। ਹੁਣ ਜਿਹੜਾ ਟਾਈਮ ਹੋ ਗਿਆ ਜੀ ਸਾਢੇ ਚਾਰ ਦਾ ਹੋ ਗਿਆ ਅਤੇ ਆਪਾਂ ਪਸ਼ੂਆਂ ਨੂੰ ਜਿਹੜੀ ਸੰਨੀ ਆ ਉਹ ਲਾਤੀ। ਇਸ ਤੋਂ ਬਾਅਦ ਜਿਹੜਾ ਆਪਾਂ ਹੁਣ ਗੋਹਾ ਗਾ ਦੂਜੀ ਵਾਰ ਦਾ ਇਹ ਸਿੱਟ ਦਿੰਦੇ ਹੈਗੇ। ਅਤੇ ਹੁਣ ਪਾਥੀਆਂ ਪੱਥਣੀਆਂ ਜੀ ਤਾਂ ਆਪਾਂ ਬੰਦ ਕਰਤੀਆਂ, ਕਿਉਂ ਹੁਣ ਤਾਂ ਜੀ ਭੂੰਡ ਲੱਗੇ ਹੋਏ ਲੱਗ ਜਾਂਦੇ ਨੇ, ਹੁਣ ਤਾਂ ਇੰਨਾ ਨਹੀਂ ਪਾਥੀਆਂ ਜਿਹੀ ਉੱਠਦੀਆਂ ਹੈਗੀਆਂ। ਅਤੇ ਬਸ ਜਿਹੜੀਆਂ ਉਹ ਪਈਆਂ ਨੇ ਜੀ ਉਹਨਾਂ ਨੂੰ ਆਪਾਂ ਸੰਭਾਲ ਦਈਏ, ਕੁਛ ਸੰਭਾਲਤੀਆਂ, ਕੁਛ ਰਹਿ ਗਈਆਂ। ਅਤੇ ਇੱਧਰਲੀ ਸਾਈਡ ਜਿਵੇਂ ਤੂੜੀ ਦਿਖਾ ਰਹੀ ਹਾਂ, ਜਿਹੜਾ ਆਪਣਾ ਕਮਰਾ ਗਾ ਫੁੱਲ ਭਰਤਾ ਤੂੜੀ ਦਾ। ਅਤੇ ਜਿਹੜੀਆਂ ਆਪਾਂ ਛੇ ਸੱਤ ਟਰਾਲੀਆਂ ਅੰਦਰ ਪਾਤੀਆਂ, ਇੱਕ ਆਪਾਂ ਬਾਹਰ ਰਖਾ।
ਸਵੇਰੇ ਤਾਂ ਦੋ ਗੱਠਲ ਪੱਤਿਆਂ ਦੇ ਇਕੱਠੇ ਕਰੇ, ਇੰਨੇ ਜ਼ਿਆਦਾ ਹਨੇਰੀ ਨੇ ਪੱਤੇ ਝਾੜੇ, ਸਾਰੀ ਦਰਦ ਬੁਰਦ ਲੈ ਗਈ। ਹੁਣ ਤਾਂ ਸਾਫ ਸਾਫ ਹੋ ਗਿਆ ਸਾਰਾ ਕੁਛ, ਸੋਹਣਾ ਸੋਹਣਾ ਲੱਗਦਾ।
ਬਾਰੇ ਕਈ ਗਿੱਲੀਆਂ ਤਾਂ ਹੋਈਆਂ ਨੇ ਪਾਥੀਆਂ ਨਾ।
ਪਤਾ ਨਹੀਂ ਬਈ ਹੁਣ ਮੀਂਹ ਨਾਲ ਕਿੰਨੀਆਂ ਕੁ ਭਿੱਜ ਗਈਆਂ ਹੋਣ।
ਅੱਛਾ ਵੇਲਾ।
ਮੈਂ ਲਿਆ ਦੂੰਗੀ, ਮੈਂ ਲਿਆ ਦੂੰਗੀ।
ਬੜਾ ਦੋ ਚੱਕ ਲਿਆਉਂਦੇ।
ਉੱਥੋਂ ਦੀ ਆ ਗਿੱਲੀਆਂ ਹੋਈਆਂ ਪਈਆਂ ਨੇ ਇੱਥੇ ਤਾਂ, ਉਹ ਫੰਡਿਆਤੀਆਂ ਨਾ, ਮੀਂਹ ਨਾਲ ਗਿੱਲੀਆਂ ਹੋ ਗਈਆਂ,
ਫਿਰ ਇੱਕ ਦਰਜਨ ਜੀ ਚੱਕ ਲਓ ਫਿਰ, ਕਿਹੜੀਆਂ ਪੱਥੀਆਂ ਤੁਸੀਂ ਉਹ ਰੱਖੀਆਂ ਨੇ ਪਾਥੀਆਂ।
ਗਿੱਲੀਆਂ ਹੋ ਗਈਆਂ, ਮੀਂਹ ਵਾਹਵਾ ਸੀ।
ਉਹ ਸਾਹਮਣੇ ਵਾਲੀਆਂ ਵੀ,
ਹੈਂ, ਪਹਿਲਾਂ ਤਾਂ ਦਸ ਗਿਆਰਾਂ ਵਜੇ ਤੱਕ ਤਾਂ ਪੂਰੀ ਤੇਜ਼ ਹਵਾ ਚੱਲੀ, ਹਨੇਰੀ ਇੰਨੀ ਜ਼ਿਆਦਾ।
ਉਹ ਸਾਹਮਣੇ ਵਾਲੀਆਂ ਵੀ।
ਫੇਰ ਇਸ ਤੋਂ ਬਾਅਦ ਮੀਂਹ ਆ ਗਿਆ। ਰਾਤ ਸਾਰੀ ਰਾਤ ਨੀਂਦ ਹੀ ਨਹੀਂ ਆਈ, ਬਸ ਆਈਂ ਪੱਤੇ ਜਿਹੇ ਖੜਕੀ ਗਏ, ਫਿਰ ਲੜਕਣ ਲੱਗ ਗਿਆ, ਗੱਜਣ ਲੱਗ ਗਿਆ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਹੁਣ ਨਾ, ਗੋਹਾ ਸੁੱਟ ਕੇ ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਆਪਣੇ ਗੁਰਸ਼ਰਨ ਨੇ ਅੱਜ ਜੂੜਾ ਕਰ ਲਿਆ, ਦੇਖੋ ਕਿਵੇਂ ਲੱਗਦਾ। ਦੇਖਾ ਗੁਰਸ਼ਰਨ, ਹਜੇ ਪਿਛਲੇ ਵਾਲ ਨਹੀਂ ਬਾਹਲੇ ਵਧੇ ਗੁਰਸ਼ਰਨ ਦੇ। ਸਕੂਟਰੀ ਲੈ ਕੇ ਜਾਊਗਾ ਪਾਪਾ? ਹੈਂ,
ਪਾਪਾ ਨੂੰ ਐਂ ਕਹਿਣਾ ਬਾਬਾ ਹੈ।
ਕਿਹੜਾ ਦੇ ਕਿਹੜਾ? ਪਾਪੇ ਦਾ ਤੇਲ ਸਾਰਾ ਖਤਮ ਕਰ ਦਿੰਦਾ ਗੁਰਸ਼ਰਨ। ਇੱਧਰ ਧਰਤੀ ਦਾਲ ਜੀ ਆਪਾਂ ਮੂੰਗੀ ਦੀ ਵਰਗੀ ਹੋਊ ਬਈ ਜਿਹੜੀ ਰਾਤ ਤੜਕੇ।
ਆ ਤੂੰ ਹੀ ਕਿਨੇ ਉਹਨੇ ਤਾਂ ਨਹੀਂ ਸਿੱਟੀ ਆ ਤੂੰ ਹੀ।
ਤਾਂ ਛੱਡਤੀ ਮੇਰੇ ਕਨੀ ਆ ਚੂਹੀ ਤਾਂ ਛੱਡੀ ਮੇਰੇ ਕਨੀ।
ਉਹਨੇ ਤਾਂ ਉੱਧਰ ਸਿੱਟਤੀ ਪਾਪੇ ਨੇ ਤਾਂ, ਇਹ ਤਾਂ ਮੂੰਹ ਇੱਥੇ ਮਰ ਗਈ। ਲੱਗ ਗਈਆਂ ਹੁਣ ਚੂਹੀਆਂ, ਹੁਣ ਹੁਣ ਇਹ ਤਾਂ ਪਾਇਆ ਕਰਨਗੀਆਂ ਨਾ। ਉਹਨੇ ਨਹੀਂ ਸਿੱਟੀ, ਉਹਨੇ ਤਾਂ ਉੱਧਰ ਸਿੱਟੀ ਆ, ਮੈਂ ਦੇਖਿਆ ਨਾ। ਸਿੱਟਿਆ ਹੁੰਦਾ ਗਾ, ਸਿੱਟਿਆ ਪੁੱਤ ਓਏ।
ਲੈ ਆਈ ਲੈ ਜਾ ਪਰੇ ਸਿੱਟਾ ਉਹਦੇ ਦਮ ਵਾਲੇ
ਇਹਦੀ ਕੋਈ ਅੱਖਾਂ ਖੁੱਲੀਆਂ ਇਹਦੀਆਂ।
ਫੂਕਣੀ ਤੇ ਬੜੀ ਬੈਠੀ ਹੋ।
ਫੂਕਣੀ ਚ ਹੋਊ, ਜਦੋਂ ਤਾਂ ਫੂਕਣੀ ਮਾਰੀ ਨਾ, ਉਹ ਬਸ ਬੌਂਦਲੀ ਜੀ ਸੀ, ਮਰ ਗਈ। ਬਸ ਹੁਣ ਪਾਣੀ ਦਾ ਟਾਈਮ ਹੋ ਗਿਆ, ਆਪਣੀ ਮਸ਼ੀਨ ਚੱਲੀ ਜਾਂਦੀ ਆ ਉਧਰ ਕੱਪੜਿਆਂ ਵਾਲੀ, ਕੱਪੜੇ ਧੋਣੇ ਨੇ।
ਜੀ ਬੀਬੀ ਨੇ ਕਰ ਲਈ ਦੇਸੀ ਦਵਾਈ ਤਿਆਰ। ਦੇਖੋ ਜੀ, ਇਹ ਹੈਗੀ ਆ ਦੇਸੀ ਦਵਾਈ, ਇਹ ਕੀਤੀ ਆ ਬੀਬੀ ਨੇ ਤਿਆਰ। ਆਪਣੇ ਕਿਹੜੀ ਮੱਝ ਹੈਗੀ, ਉਹਦਾ ਪਿੰਡਾ ਉੱਠ ਖੜਿਆ ਸੀਗਾ ਤੇ ਉਹ ਪਿੰਡਾ ਉੱਚੜਨ ਲੱਗ ਗਿਆ ਤੇ ਪਤਾ ਨਹੀਂ ਤੇ 'ਚ ਪਿਆ ਗਾ ਇੱਕ ਘਿਓ, ਮਤਲਬ ਤੇਲ ਸਰ੍ਹੋਂ ਦਾ, ਇੱਕ ਪਈ ਇਹ 'ਚ ਰੂੰ ਤੇ ਇੱਕ ਹਲਦੀ। ਆਹ ਦੇਖੋ ਜੀ, ਇੱਕ ਰੂੰ ਤੇ ਇੱਕ ਹਲਦੀ।
ਅੱਜ ਸਵੇਰੇ ਹੀ ਮੌਸਮ ਜਿਹਾ ਖਰਾਬ ਸੀ, ਬਸ ਕੱਪੜੇ ਆਪਾਂ ਹੁਣ ਧੋਣੇ ਆਗੇ, ਬਸ ਧੋਤੇ ਗਏ। ਹੁਣ ਤਾਂ ਬਸ ਸੁੱਕਣ ਕਰਦੇ ਆ ਇਹਨਾਂ ਨੂੰ, ਸੁੱਕਣੇ ਲਾ ਦਿੰਦੇ ਆ ਮਸ਼ੀਨ 'ਚ। ਕਰਨੇ ਬੜੀ ਮੋਟਰ ਬੰਦ ਕਰਿਆ ਪੁੱਤ। ਮਸ਼ੀਨ ਚ ਆਏ ਹੋ ਜਾਂਦਾ, ਉਲਝ ਜਾਂਦੇ ਨੇ ਕੱਪੜੇ ਜਮਾਂ।
ਜੀ ਆਪਣੀ ਹੋ ਗਈ ਸੀ ਡੱਬੇ 'ਚ ਹਲਦੀ ਖਤਮ, ਵੀ ਪਾਉਣ ਲੱਗੀ ਹਲਦੀ। ਬੀਬੀ ਨੇ ਤਾਂ ਉਨੀ ਪਾਈ ਨੀ, ਕਿੰਨੀ ਥੱਲੇ ਡੋਲਤੀ।
ਮਗਰੋਂ ਫੇਰ ਨਹੀਂ ਲੱਗੇ।
ਲੈ ਭਾਈ, ਹੁਣ ਆਪਾਂ ਨੇ ਸਰੋਂ ਦੇ ਤੇਲ 'ਚ ਹਲਦੀ ਕਾਢਨੀ ਹੈ ਤੇ ਮੱਝ ਦੇ ਜ਼ਖਮ ਹੋਇਆ ਪਿਆ ਬਾਹਲਾ ਵੱਡਾ ਜ਼ਖਮ, ਇੱਕੇ ਲਖਤ ਹਲਦੀ ਲੋਟ ਕਰ ਦਿੰਦੀ ਹੈ। ਜੇ ਇਹਦੇ ਵਿੱਚ ਸੰਧੂਰ ਪੈ ਜੇ ਫਿਰ ਬਾਹਲੀ ਵਧੀਆ ਗੱਲ ਹੈ।
ਸੰਧੂਰ ਗੁਣਾਕਾਰ ਚੀਜ਼ ਹੁੰਦੀ ਆ, ਦੋਏ ਚੀਜ਼ਾਂ ਜ਼ਖਮ ਨੂੰ ਬਾਹਲਾ ਛੇਤੀ ਮਿਲਦੀਆਂ ਨੇ। ਹੁਣ ਇਹਨੂੰ ਕਾੜਨਾ ਧਰ ਦੇਣਾ ਸਰ੍ਹੋਂ ਦੇ ਤੇਲ ਨੂੰ ਵਿੱਚ ਹਲਦੀ ਪਾ ਕੇ, ਤੇ ਦੇਖੀ ਫਿਰ ਕਿੰਨੀ ਵਧੀਆ ਇਹ ਮੁਲਾਇਮ ਚੀਜ਼ ਬਣ ਜੂ। ਜੇ ਵਿੱਚ ਮੋਮਬੱਤੀ ਪਾਈ ਜੇ ਉਹ ਹੋਰ ਵੀ ਵਧੀਆ ਹੁੰਦੀ।
ਬੀਬੀ, ਆਪਣੇ ਹੈਗੀ ਆ ਮੋਮਬੱਤੀ?
ਮੋਮਬੱਤੀ ਪਾਓ ਪੁੱਤ ਇਹਦੇ ਵਿੱਚ, ਮਲਮ ਬਣ ਜੂ ਫਿਰ ਇਹ। ਲਓ, ਹੁਣ ਪੂਰੀ ਵਧੀਆ ਬਣ ਜੂ। ਜ਼ਖਮ ਤੇ, ਫੋੜੇ ਤੇ, ਫੁੰਸੀ ਤੇ ਬਹੁਤ ਵਧੀਆ ਹੋ ਗਿਆ। ਲਓ।
ਕੱਪੜੇ ਆਪਾਂ ਜੀ ਪਾ ਤੇ ਬਸ ਸੁੱਕ ਜਾਣਗੇ, ਫਿਰ ਆਪਾਂ ਪਾਉਣੇ ਆ, ਫਿਰ ਮੱਝਾਂ ਨੂੰ ਪਿਆਉਣੇ ਆ ਪਾਣੀ। ਟਾਈਮ ਹੋ ਗਿਆ, ਖੜ ਗਈਆਂ ਜਮਾਂ ਹੁਣ ਤਾਂ ਸਵਾ ਪੰਜ ਹੋ ਗਏ, ਲੇਟ ਹੋ ਗਏ। ਆਹ ਦੇਖੋ ਜੀ, ਆਪਣੇ ਪਤਾ ਨਹੀਂ ਮੱਝ ਦੇ ਕੀ ਹੋਇਆ ਗਾ। ਇਹ ਆਪਾਂ ਲੈ ਕੇ ਆਏ ਆ ਤੇ ਐ ਸਕਿਨ ਹੀ ਹੋ ਜਾਂਦੀ ਹੈ। ਇਹਦੇ ਵਾਸਤੇ ਮੰਮੀ ਬੀਬੀ ਨੇ ਦਵਾਈ ਤਿਆਰ ਕਰੀ। ਉਹ ਦੂਜੀ ਮੱਝ ਆ ਜਿਹੜੀ ਆਪਣੀ, ਰੇਂਜ ਹੋਈ ਜਾਂਦਾ ਵਾ, ਸਕਿਨ ਵਾਲੀ ਪਤਲੀ ਆ। ਤੇ ਆਹ ਮੱਝ ਦੇ ਆਪਣੇ ਝੋਟੀ ਦੇ ਥਣਾਂ ਦੇ ਬੀਆਂ ਹੋ ਗਈ ਬਾਹਲੀਆਂ, ਜਮੀ ਥਣ ਠੀਕ ਹੀ ਨਹੀਂ ਹੁੰਦਾ, ਮਹੀਨਾ ਹੋ ਗਿਆ। ਤੁਸੀਂ ਦੱਸਿਓ ਜੇ ਤੁਹਾਨੂੰ ਕੋਈ ਹੋਰ ਤੁਹਾਨੂੰ ਕੋਈ ਦਵਾਈ ਪਤਾ ਹੈਗਾ ਵੀ ਆਪਣਾ ਮੱਝ ਦਾ ਥਣ ਠੀਕ ਹੋ ਜਾਣਾ। ਬਾਹਲੀਆਂ ਵਿਆਈਆਂ ਹੋਈਆਂ ਪਈਆਂ ਨੇ, ਜਦੋਂ ਧਾਰ ਚੋਣੇ ਆਗੇ ਬੁਰਾ ਹਾਲ ਹੋ ਜਾਂਦਾ ਗਾ, ਬਾਹਲੀਆਂ ਲੱਤਾਂ ਮਾਰਦੇ।
ਆਪਾਂ ਕਿਹੜੀ ਵੱਡੀ ਮੱਝ ਵੇਚੀ ਆ, ਉਹਦੀ ਆ ਝੋਟੀ।
ਹਾਂ, ਉਹਦੇ ਵੀ ਐਂ ਹੁੰਦੀਆਂ ਹੁੰਦੀਆਂ ਇਹਦੀ ਮਾਂ ਦੇ, ਮਹੀਨਾ ਮਹੀਨਾ ਦੋ ਦੋ ਮਹੀਨੇ ਵਿਆਈ ਨਹੀਂ ਸੀ ਹੁੰਦੀ। ਬਾਹਲੀ ਸਕਿਨ ਪਤਲੀ ਹੈ ਇਹਦੀ ਵੀ ਥਣਾਂ ਦੀ। ਉਹਦੇ ਨਹੀਂ ਹੁੰਦੀ ਆਪਣੀ ਦੇ ਮੋਟੋ ਦੇ, ਤੇ ਇਹਦੇ ਵਾਲੀਆਂ ਹੁੰਦੀਆਂ ਨੇ। ਪਾਣੀ ਪਿਆਉਣੇ ਆ, ਖੜ ਗਈਆਂ ਪਾਣੀ।
ਮੂਹਰੇ ਤਾਂ ਹਨੇਰੀਆਂ ਆ ਗਈਆਂ, ਮਗਰ ਸੜਾਕੇ ਆ ਗਏ ਹੈਂ। ਹੁਣ ਸਾਫ਼ ਮੌਸਮ ਕਰਤਾ ਵਧੀਆ, ਦੇਖ ਹੁਣ ਕਿੰਨਾ ਵਧੀਆ ਹੋ ਗਿਆ ਦੇਖ ਹੈਂ। ਹੁਣ ਇੰਨਾ ਜੀ ਲੱਗਦਾ, ਠੰਡਾ ਠੰਡਾ ਮੌਸਮ ਹੋ ਗਿਆ ਹੈਂ। ਹੈਂ ਜੀ।
ਰਾਵਾ ਲੈ ਗਿਆ ਸਾਰਾ।
ਹੁਣ ਸਾਰਾ ਰੇਤਾ ਰਾਵਾ ਕੰਧਾਂ ਤੋਂ ਵੀ ਝਾੜਤਾ। ਕਿੱਥੇ ਮਾਂਜੇ ਲੈ ਲੈ ਸੀ, ਝਾੜੂ ਲੈ ਲੈ ਝਾੜਦੇ, ਕਿੱਥੇ ਹੁਣ ਆਪਦੇ ਆਪ ਰੱਬ ਆਪ ਹੀ ਝਾੜ ਗਿਆ, ਸਾਫ਼ ਕਰ ਗਿਆ। ਹੁਣ ਕਿੰਨਾ ਜੀ ਲੱਗਦਾ, ਸੋਹਣਾ ਸੋਹਣਾ ਮੌਸਮ ਹੋ ਗਿਆ ਪੁੱਤ। ਤੇ ਹੁਣ ਆਪਣਾ ਜੀ ਕਰਦਾ ਕੰਮਾਂ ਨੂੰ ਵੀ ਆਪਾਂ ਆਹ ਕੰਮ ਕਰ ਲਈਏ, ਆਹ ਕਰ ਲਈਏ।
ਤਿੰਨ ਦਿਨ ਦਾ ਮਨ ਨਹੀਂ ਕਰਿਆ ਜਮਾਂ ਹੀ।
ਪਹਿਲਾਂ ਤਾਂ ਗਰਮੀ ਮੁੜ ਕੇ ਆ ਚੁੰਨੀਆਂ ਨਾਲ ਹੀ ਪੂੰਝੀ ਜਾਂਦੇ ਤੇ ਮੌਸਮ ਖਰਾਬ, ਤੇ ਐਂ ਲੱਗਿਆ ਕਰੇ ਵੀ ਆਹ ਇਹ ਤਾਂ ਕੰਮ ਹੀ ਖਰਾਬ ਹੋ ਗਿਆ, ਰੱਬ ਇੰਨੀ ਗਰਮੀ ਪਾਉਂਦਾ। ਹੁਣ ਜਦੋਂ ਪਾਤੀ ਠੰਡ ਜੀ ਤੇ ਹੁਣ ਸ਼ਾਂਤੀ ਜੀ ਆ ਗਈ, ਹੁਣ ਬੜਾ ਜੀ ਲੱਗਦਾ ਕੰਮਾਂ ਤੇ ਹੈਂ। ਦਾਲ ਧਰਤੀ, ਲਸਣ ਛਿੱਲ ਕੇ ਰੱਖ ਦਿੰਦੇ ਹਾਂ, ਫਿਰ ਤੇਰੀ ਮੰਮੀ ਪੁੱਤ ਤੜਕਾ ਲਾ ਲੂ। ਹੁਣ ਠੰਡੀ ਠੰਡੀ ਹਵਾ ਚੱਲਦੀ ਆ। ਰਾਤ ਤਾਂ ਬਾਹਲੀ ਹਨੇਰੀ ਆਈ, ਬਾਹਲੀ ਹਨੇਰੀ ਆਈ, ਮੈਨੂੰ ਐਂ ਲੱਗੇ ਮਹਾਂ ਮੇਰੇ ਜਵਾਕ ਬਾਹਰੇ ਪਏ ਨੇ, ਮੱਛਰਦਾਨੀ ਨੂੰ ਤਾਂ ਉਡਾ ਕੇ ਲੈ ਜੂ ਬਸ, ਐਂ ਲੱਗੇ।
ਪਰ ਫਿਰ ਉਹ ਤੋਂ ਬਾਅਦ ਮੀਂਹ ਪਾਤਾ, ਮੀਂਹ ਪਾ ਕੇ ਮੌਸਮ ਵਧੀਆ ਕਰਤਾ। ਗੁਰਸ਼ਰਨ ਵੀ ਡਰਦਾ ਸੀ ਵੀ ਇੰਨਾ ਮੀਂਹ ਆ ਗਿਆ, ਹਨੇਰੀ ਆ ਗਈ, ਵੀ ਹੁਣ ਆਪਾਂ ਕੀ ਕਰੀਏ।
ਮੈਂ ਮੈਂ ਡਰਾਂ ਜੀ, ਉਧਰ ਨੇਰੀ ਚੱਲੀ ਆ, ਮੈਂ ਆਪਣੀ ਕਿਹੜੀ ਜਾਮਣਾ ਚੁੱਕ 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 ਕਰਨ ਲੱਗ ਗਈ।
ਐਂ ਹੋ ਗਿਆ ਵੀ ਜਾਮਣ ਨਾ ਉੱਤੇ ਡਿੱਗ ਪਏ ਵਿਹੜੇ 'ਚ, ਐਂ ਲੱਗੇ ਵੀ ਜਵਾਕ ਡਰੇ ਵੀ ਸੂੰਕਦੀ ਆ ਹੁਣ ਜਾਮਣ, ਉੱਤੇ ਨਾ ਟਾਹਣਾ ਟੁੱਟ ਕੇ ਡਿੱਗ ਪਏ। ਉਹਦੀ ਭਾਈ ਮੰਜੇ ਅੰਦਰ ਕਰ ਲਏ ਫਿਰ।
ਆਪਾਂ ਗੈਲਰੀ 'ਚ ਪੈ ਗਏ ਸਟਰੇਟ ਵਾਲੀ 'ਚ।
ਗੈਲਰੀ ਆਈ ਉੱਥੇ।
ਹੱਥ ਨੇ ਲੈਣੀ ਆ ਜੀ ਲੇਟ।
ਫਿਰ ਲਾਈਟ ਉੱਡ ਗਈ, ਫਿਰ ਫਿਰ ਲਾਈਟ ਆ ਗਈ, ਫਿਰ ਸ਼ਾਂਤੀ ਨਾਲ ਪਏ, ਆਰਾਮ ਨਾਲ ਪੈ ਗਏ। ਇੱਕ ਵਜੇ ਪੂਰਾ ਨਾ ਮੀਂਹ ਨਾ ਹਨੇਰੀ, ਪੂਰਾ ਸੜਾਕਾ ਆਇਆ।
ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਆਪਣਾ ਰਹਿ ਗਈ
ਟਾਈਮ ਰਹਿੰਦਾ ਥੋੜਾ।
ਟਾਈਮ ਰਹਿੰਦਾ ਗਾ ਤੇ ਛੇਤੀ ਛੇਤੀ ਪੂਰਾ ਕਰੋ ਤੇ ਆਪਣਾ ਚੈਨਲ ਮੋਨੋਟਾਈਜ਼ ਹੋ ਜਾਏਗੀ। ਆਪਣਾ ਸਿਰਫ ਮਹੀਨਾ ਹੀ ਰਹਿ ਗਿਆ ਟਾਈਮ ਪੂਰਾ ਹੋਣ 'ਚ।
ਸਪੋਰਟ ਕਰ ਦਿਓ ਜੀ ਦੱਬ ਕੇ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ।
ਸ਼ੇਅਰ ਕਰਦੇ ਰਹੋ ਜੀ ਵੱਧ ਤੋਂ ਵੱਧ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅੱਜ ਜੀ ਮੈਂ ਤੇ ਬੀਬੀ ਕਰ ਦਿਆਂਗੇ ਵੀਡੀਓ the and, ਤੇ ਆਪਣਾ ਵੀ ਬਲੌਗ ਹੋ ਗਿਆ ਐਂਡ, ਤੇ ਆਪਾਂ ਮਿਲਦੇ ਕਿਸੇ ਨਿਊ ਬਲੌਗ ਨਾਲ। ਤਬ ਤੱਕ ਲਈ ਆਪ ਜੀ ਦਾ ਧੰਨਵਾਦ, ਬਾਏ ਬਾਏ।